ਇੱਧਰ ਆਪਣੇ ਘਰ ਵੀ ਲੱਗ ਗਈਆਂ। ਤੇ ਫਰੰਟ ਵਾਲੀ ਸਾਈਡ ਲੱਗੇ ਹੋਏ ਹਲੇ ਵੀ ਹੈ। ਪਛਾਣ ਹੀ ਨਹੀਂ ਹੋ ਰਿਹਾ ਘਰ ਤਾਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਸਵੇਰ ਦੇ ਉੱਧਰ ਹੀ ਸੀਗੇ, ਮੈਂ ਚਲੋ ਵੀਡੀਓ ਸ਼ੁਰੂ ਕਰ ਲਈਏ। ਪੰਮੂ ਆੜੀ ਆ ਗਿਆ ਸਾਡਾ।
ਸਤਿ ਸ਼੍ਰੀ ਅਕਾਲ ਜੀ।
ਸਕੂਲ ਜਾਣਾ ਜੀ?
ਹਾਂਜੀ।
ਕਿੰਨੇ ਦਿਨ ਰਹਿ ਗਏ ਜੀ?
ਇੱਕ।
ਬਸ ਫੇਰ ਛੁੱਟੀਆਂ ਕਿੰਨੀਆਂ?
ਦੋ।
ਤਿੰਨ। ਦੇਖ, ਕੱਲ ਦੀ, ਪਰਸੋਂ ਦੀ, ਚੌਥੇ ਦੀ। ਕਿ ਪਰਸੋਂ ਦੀ ਕਰਨੀ ਨਹੀਂ? ਨਹੀਂ ਕਰਨੀ।
ਕਰਨੀ।
ਅੱਜ ਵੀ ਵਿਆਹ ਆ, ਸਾਰੇ ਨਿਆਣਿਆਂ ਦੀਆਂ ਛੁੱਟੀਆਂ ਕਰੀਆਂ।
ਕਿ ਨਹੀਂ, ਮੈਂ ਤਾਂ ਪੜ੍ਹਨਾ ਬਈ।
ਮੈਂ ਪੜ੍ਹਨਾ।
ਪੇਪਰ ਹੈ, ਹੈਂ?
ਹਾਂ, ਪੇਪਰ ਹੈ, 10 ਦਿਨ ਰਹਿ ਗਏ।
10 ਦਿਨ?
10 ਦਿਨ। ਚੱਲ ਆਇਆ ਫਿਰ, ਤੇਰੀ ਵੈਨ ਆਈ, ਚੱਕ ਬੈਗ।
ਜਾਊਗਾ ਇਹ ਕਰਨ।
ਵਿਆਹ 'ਚ ਨਹੀਂ ਪੇਪਰ ਹੈਗਾ।
ਹੈਂ?
ਹਾਂ।
ਵੈਨ ਆ ਗਈ।
ਬਾਈ, ਇੱਕ ਦਿਨ ਰਹਿ ਗਿਆ ਯਾਰ, ਕੱਲ੍ਹ ਨੂੰ ਪਨੀਰ ਦੇ ਪਕੌੜਿਆਂ 'ਚ ਮੈਂ। ਲੈ ਬਾਈ, ਤੇ ਲੋ ਜੀ, ਚੱਲੀਏ ਉਧਰ ਨੂੰ। ਪੰਮੂ ਨੂੰ ਚੜ੍ਹਾਤਾ ਵੈਨ, ਮੈਨੂੰ ਠਾਲ ਕੇ ਲੈ ਜਾਣਾ, ਕਹਿੰਦਾ ਮੈਨੂੰ ਵੈਨ ਚੜ੍ਹਾ ਕੇ ਆ ਪਹਿਲਾਂ, ਫੇਰ ਜਾਈਂ ਉਧਰ ਨੂੰ ਕਹਿੰਦਾ। ਤੇ ਚੱਲੀਏ ਫੇਰ ਉਧਰ ਨੂੰ। ਤੇ ਲੋ ਜੀ, ਇੱਧਰ ਕੰਮ ਚੱਲਦਾ ਹਲਵਾਈਆਂ ਦਾ ਪੂਰਾ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਚੱਲਦਾ ਕੰਮ ਹੀ।
ਬੇਸਣ ਦੀ ਬਰਫੀ ਲੱਗੀ ਹੁਣ।
ਅੱਛਾ ਜੀ।
ਨਵੀਂ ਆਈਟਮ ਇੱਕ ਹੋਰ ਬਣਾ ਦੀ ਹੈ।
ਅੱਧੀ ਮਠਿਆਈ ਆ ਗਈ ਕੱਟਣ ਨੂੰ।
ਹਾਂ, ਬਸ ਚਮਚਮ ਦੇ ਵਿੱਚ ਹੁਣ ਉਹ ਭਰ ਹੋਣ ਲੱਗਿਆ ਖੋਆ, ਇੱਧਰ ਆ ਗਈ ਬਰਫੀ।
ਖੋਏ ਦੀ। ਘਰੇ ਤਿਆਰ ਕਰੀ ਆ ਨਾ ਆਪਾਂ ਨੇ ਸਾਰੀ।
ਆਹ ਦੇਖ ਲੈ, ਚਾਂਦੀ ਦਾ ਵਰਕ।
ਇਹ
ਇਹਨੂੰ ਕਹਿੰਦਾ ਚਾਂਦੀ ਦਾ ਵਰਕ।
ਇੰਨਾ ਕੁ ਪੀਸ ਕਿਸੇ ਕਿਸੇ ਨੂੰ ਮਿਲਣਾ ਕਿ ਸਾਰੀ ਲਾਉਂਗੇ?
ਨਾ, ਇਹ ਤਾਂ ਇੱਕਣਾ ਹੀ ਹੋਣਾ।
ਅੱਛਾ।
ਇੱਕਣੇ ਆ, ਸਿੱਧੀਆਂ ਲਾਈਨਾਂ ਕੱਟ ਹੋ ਜਾਣੀਆਂ। ਹਾਂ। ਜਾਂ ਫਿਰ ਤਿਰਛੀ ਕੱਟ ਹੋਣੀ ਹੈ। ਇੱਕਣਾ ਸ਼ਾਹੀ ਪਨੀਰ 'ਚ ਪਨੀਰ ਪੈਂਦਾ ਹੁੰਦਾ।
ਅੱਛਾ ਜੀ।
ਤਿਰਛਾ ਜਿਹਾ। ਚੱਲ ਬਾਕੀ ਭਾਈ ਚੱਲਦਾ ਕੰਮ।
ਉੱਧਰ ਗੋਭੀ।
ਬਾਕੀ ਉੱਧਰ ਰੱਖੀ ਵੀ ਆ।
ਉੱਧਰ?
ਪਰਲੇ ਕਮਰੇ 'ਚ ਧਰਮਸ਼ਾਲਾ 'ਚ।
ਅੱਛਾ ਜੀ।
ਤਾਜ਼ੀ ਖੋਲ ਤੇ।
ਇਹ ਪਕੌੜੇ ਦੀ ਤਿਆਰੀ ਕਰਦੇ ਕੱਲ੍ਹ ਦੀ?
ਨਾ, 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 ਸ਼ਾਮ ਦੀ ਸਬਜ਼ੀ ਬਣਨੀ ਜਿਹੜੀ।
ਨਹੀਂ, ਪੁੱਛਿਆ ਮੈਂ।
ਅੱਛਾ।
ਕੱਲ੍ਹ ਦੇ ਪਕੌੜੇ ਕੱਟਣੇ ਆ ਗੋਭੀ ਵਾਲੇ।
ਅੱਛਾ।
ਕੱਟ ਕੇ ਰੱਖ ਲੈਣੀ ਆ ਮੈਂ।
ਚੰਦ ਦੀ ਡਿਊਟੀ ਫਿਰ ਪਕੌੜਿਆਂ ਪਰ ਲੱਗ ਗਈ, ਗੋਭੀ ਕੱਟਣ ਪਰ।
ਹਾਂ, ਸਾਰੀ ਸਬਜ਼ੀਆਂ।
ਹਾਂ, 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 ਚੰਦ, ਗੋਭੀ ਦੇ ਪਕੌੜਿਆਂ ਵਾਲਾ ਤੇਰੀ ਡਿਊਟੀ ਲੱਗ ਗਈ ਹੈ।
ਚੰਦ ਦੇ ਹੱਥ ਦੀ ਖਾਉਂਗੇ ਗੋਭੀ ਦੇ ਪਕੌੜੇ। ਗੋਭੀ ਵਾਲੇ ਪਕੌੜੇ ਚੰਦ ਦੇ ਹੱਥ ਦੇ।
ਇਹਦਾ ਪਤਾ ਨਹੀਂ ਇਹਨੂੰ ਕਿਹਦੇ ਹੱਥ ਦੇ ਖਾਣੇ ਆ। ਪਰ ਕੱਲ੍ਹ ਨੂੰ ਐ ਟਾਈਮ ਨੂੰ ਬਾਹਰ ਮੈਂ ਉੱਠੀ ਹੋਣੀ ਗੜਮ
ਗੜਮ ਗੜਮ।
ਉੱਧਰ।
ਹਾਂ, ਉੱਧਰ।
ਠੀਕ ਆ, ਬਾਕੀ ਭਾਈ ਸਾਰੇ ਕਿੱਧਰ?
ਨਹੀਂ, ਇੱਧਰ ਲੱਗਣੇ ਸਵੇਰੇ ਤਾਂ। ਇੱਧਰ ਲੱਗੂ ਸਵੇਰੇ।
ਹਾਂ, ਸਵੇਰੇ ਇੱਧਰ, ਪਰਸੋਂ ਨੂੰ ਉੱਧਰ।
ਪਰਸੋਂ ਨੂੰ ਉੱਧਰ, ਹਾਂ।
ਨਾ, ਕੱਲ੍ਹ ਨੂੰ।
ਸ਼ਾਮ ਨੂੰ।
ਸ਼ਾਮ ਨੂੰ ਉੱਧਰ, ਹਾਂ।
ਹਾਂ, ਦੁਪਹਿਰ ਤੇ ਬਾਅਦ।
ਦੁਪਹਿਰ ਤੇ ਉੱਧਰ ਜਾਣਾ।
ਠੀਕ, ਠੀਕ। ਲੋ ਜੀ, ਸਾਹਮਣੇ ਘਰ ਫੁੱਲ ਲੱਗਣ ਲੱਗ ਗਏ। ਔਰ ਤੇ ਇੱਧਰ ਮੇਰਾ ਰੈਂਪ ਵੀ ਫਿੱਟ ਹੋ ਗਿਆ, ਮੈਂ ਤਾਂ ਆ ਗਿਆ ਸੀਗਾ ਘਰ, ਤੁਹਾਨੂੰ ਥੱਲੇ ਆ ਕੇ ਦਿਖਾਉਂਦਾ। ਰੈਂਪ ਫਿੱਟ ਕਰਦੇ ਕਰਦੇ ਸਾਰਾ ਵਿਹੜਾ ਗਿੱਲਾ ਹੋ ਗਿਆ ਤਾ, ਗਰਦ ਨਾਲ ਭਰ ਗਿਆ ਤਾ, ਚਿੱਕੜ ਚਿੱਕੜ ਜਿਹਾ ਹੋ ਗਿਆ। ਫਿਰ ਦੁਬਾਰਾ ਸਾਫ਼ ਕਰਿਆ ਸਾਰੇ। ਹਾਂ ਲਓ ਜੀ ਬਾਈ, ਲੱਗ ਗਿਆ। ਹਲੇ ਇਹਦੇ ਉੱਪਰ ਚਾਦਰ ਲੱਗਣੀ ਆ, ਜਿਹੜਾ ਇਹਨੇ ਸਾਰਾ ਕਵਰ ਕਰ ਦੇਣਾ ਕਿ ਵਿੱਚ ਦਿਖਣਾ ਨਹੀਂ ਕੁਛ ਹੈਗਾ ਕਿ ਨਹੀਂ। ਜੇ ਚਾਦਰ ਹੀ ਚੱਕੇ ਕਰੂੰਗੇ ਫੇਰ ਦਿਖੇ ਕਰੂੰਗਾ। ਉਹ ਹਲੇ ਆਪਾਂ ਬਾਅਦ ਚੋਂ ਫਿੱਟ ਕਰਾਵਾਂਗੇ ਇਹਨੇ, ਇੱਦਾਂ ਠੀਕ ਆ। ਤੇ ਚੱਲੀਏ ਹੁਣ ਦੂਜੇ ਘਰ। ਗਿੰਦੂ ਵੀਰ ਆ ਗਿਆ ਸੀਗਾ ਤੇ ਕਹਿੰਦਾ ਲੈ ਜਾ ਰੈਂਪ ਫਿੱਟ ਕਰ ਦਈਏ। ਤੇ ਮੈਂ ਕਿਹਾ ਪਰਨਾ ਵੀ ਬੰਨ੍ਹ ਲਿਆ ਤੇ ਚੱਲੀਏ ਹੁਣ ਫੇਰ ਉੱਧਰ ਨੂੰ। ਹੁਣ ਡੈਕੋਰੇਸ਼ਨ ਦਿਖਾਉਂਦੇ ਆ ਘਰ ਪਾ ਹੁੰਦੀ। ਦੇਖੋ ਫੁੱਲਾਂ ਨਾਲੇ ਟੌਰ ਨਿਕਲ ਜਾਂਦੀ ਘਰ ਦੀ, ਤੇ ਸਾਰੇ ਘਰ ਪਾ ਫੁੱਲ ਲੱਗ ਜਾਣੇ, ਫੇਰ ਦੇਖੋ ਘਰ ਕਿੰਨਾ ਸੋਹਣਾ ਲੱਗਣਾ। ਤੇ ਚੱਲੀਏ ਆਪਾਂ ਉੱਧਰ ਨੂੰ। ਲੈ ਬਈ ਅੱਧੀ ਡੈਕੋਰੇਸ਼ਨ ਹੋ ਗਈ ਨਾ ਸਾਡੀ, ਚੱਲ ਵੀ ਰੋਟੀ ਦਾਲ ਨਾਲ।
11 ਵਜੇ।
11 ਵਜੇ ਭੁੱਖ ਲੇਟ ਲੱਗਦੀ ਬਈ।
ਵਿਆਹ ਕਰਕੇ ਮੈਂ ਲੇਟ ਹੀ ਖਾਂਦਾ।
ਅੱਛਾ, ਮੈਂ ਤਾਂ ਆਪ 10 ਵਜੇ ਕਰਤੀ ਰੋਟੀ ਹੁਣ ਖਾਣੀ।
ਚੱਲ ਵਧੀਆ, ਉਹ ਵੀ ਲੱਗੇ ਪਏ ਆਪਣਾ।
ਹੁਣ ਦੇਖੀ ਘਰ ਦੀ ਲੁੱਕ ਹੈ ਨਾ।
ਇਹਨਾਂ ਨੂੰ ਵੀ 2-3 ਘੰਟੇ ਲੱਗ ਵੱਧੇ ਲੱਗ ਜਾਣੇ। 4-5 ਵਜੇ ਪਤਾ ਲੱਗਣਾ ਲੁੱਕ।
ਜਦ ਸਾਰੇ ਪਾਸੇ ਘੁੰਮੇ ਨੇ ਫੁੱਲ। ਹਲੇ ਉਹ ਵੀ ਲੱਗਣੇ ਆ, ਚਾਨਣੀ ਚੁੰਨਣੀ।
ਉਹ ਨਹੀਂ ਲਾਉਣੀ ਹੈਗੇ ਚੁੰਨੀ।
ਉਹ ਨਹੀਂ ਲਾਉਣੀ ਆ, ਫੁੱਲੇ।
ਫੁੱਲੇ ਲਾਉਣੇ ਆ, ਵਧੀਆ ਲੱਗੇਗਾ।
ਅੰਦਰ ਕਟਿੰਗ ਕੁਟਿੰਗ ਚੱਲਦੀ ਅੱਜ ਬਾਹਰ ਹੈ।
ਕੱਲ੍ਹ ਦੀ ਤਿਆਰੀ, ਕੱਲ੍ਹ ਦੀ ਤਿਆਰੀ।
ਹਾਂ, ਹੋਰ ਚਮ ਚਮ। ਇੱਧਰ ਬਰਫੀ ਕੱਟਣੀ ਹੈ। ਲੈ ਬਈ ਟੈਂਟ ਲੱਗ ਗਿਆ ਲੱਗਣ, ਦੇਖ ਲਈਏ ਕਿਹੋ ਜਿਹਾ ਲੱਗਦਾ। ਤੂੰ ਤਾਂ ਦੇਖਿਆ ਤੇ ਮੈਂ ਕਹਿੰਦਾ ਨਾ
ਟਾਈਮ ਬਹੁਤ ਲੱਗ ਜਾਣਾ ਇਹਨਾਂ ਨੂੰ, ਸ਼ਾਮ ਤੱਕ ਲੱਗਣਾ ਇਹ ਪੜਦੇ ਬਹੁਤ ਨੇ
ਇਹ। ਹਾਂ, ਪਰ ਆਈ ਇੰਨੀ ਏਰੀਆ ਤੇ ਪਤਾ ਲੱਗ ਜਾਣਾ ਆਪਾਂ ਨੂੰ।
ਇਹ। ਆਪਾਂ ਹੁਣ ਸ਼ਾਮ ਤੱਕ ਦੇਖੀ ਆ ਕੇ ਝਲਕ ਮਾਰ ਜੀ ਆ ਕੇ।
ਨਾਲੇ ਨਾਲੇ ਘਰ ਦੀ ਵੀ ਟੌਰ ਪਤਾ ਲੱਗ ਜਾਣੀ ਜਦ ਤੱਕ, ਫੁੱਲ ਬੂਟੀਆਂ ਲੱਗ ਜਾਣੀਆਂ।
ਕਿਉਂਕਿ ਐ ਨਾ ਦੇ ਕਿੰਨੇ ਰੰਗ ਬਰੰਗੇ ਪੜਦੇ ਪਿੱਛੇ ਹੋਰ ਸਾਈਡ ਤੋਂ ਹੋਰ, ਖਾਸੀ ਮਿਹਨਤ ਕਰਨੀ ਪੈਂਦੀ ਹੈ।
ਹਾਂ, ਨਵੇਂ ਨਵੇਂ ਡਿਜ਼ਾਈਨ ਆਈ ਜਾਂਦੇ ਹੈ।
ਉਹਦੇ ਨਾਲ ਗੱਭੇ ਟਰਸਟਾਂ ਲੱਗਣੀਆਂ, ਉਹ ਪਿੱਲਰ ਜੇ ਖੜੇ ਕਰਕੇ ਲੱਗਦੇ ਨੇ ਹੁੰਦੇ, ਚੁੰਨੀ ਜੇ ਪੈਂਦੀ ਹੁੰਦੀ ਆ, ਉਹ ਗੱਭੇ ਚਾਰ ਲੱਗਣੇ ਉਰੇ।
ਅੱਛਾ, ਉਹ ਵੀ ਲੱਗਣੇ ਅੱਜ। ਅੱਛਾ ਪਏ, ਹਾਂ ਉਹ ਪਏ ਆ, ਪਏ ਤਾਂ ਨਹੀਂ ਹਲੇ, ਲੈ ਕੇ ਆਉਣੇ ਮੈਂ ਕਹਿੰਦਾ।
ਉਹ ਕੱਲ੍ਹ ਨੂੰ ਸੈੱਟ ਹੋਣਾ ਕੰਮ। ਹਾਲੇ ਤਾਂ ਜੇ ਅੱਧਾ ਪਤਾ ਲੱਗਣਾ, ਕੱਲ੍ਹ ਨੂੰ ਮੇਨ ਪਤਾ ਲੱਗਣਾ, ਕਿਉਂਕਿ ਮੈਟ ਕੱਲ੍ਹ ਨੂੰ ਵਿਛਾਉਣੀ ਹੈ। ਸਵੇਰੇ ਦੇਖੀ ਝਲਕੀ ਇਹਦੀ 10 ਵਜੇ ਕੱਲ੍ਹ।
ਹਾਂ, ਸਵੇਰੇ ਤਿਆਰ ਕਰ ਦੇਣਾ ਇਹਨਾਂ ਨੇ। ਇਹ ਦੁਪਹਿਰ ਤੱਕ ਦਾ ਪ੍ਰੋਗਰਾਮ ਬਣਵਾ ਉੱਧਰ ਹੈ, ਦੁਪਹਿਰ ਤੱਕ, ਉਹਦੇ ਬਾਅਦ ਇੱਧਰ, ਸ਼ਾਮ ਦਾ ਹੀ ਉਰੇ ਤਾਂ।
ਹਾਂ, ਸ਼ਾਮ ਦਾ ਉਰੇ ਹੈ, ਦਿਨ ਦਾ ਉੱਧਰ ਹੈ, ਘਰੇ ਹੈ।
ਲੈ ਬਣ ਗਈ ਗੱਲ ਇੰਨੇ ਜੀ। ਕੀ ਹੁਣ ਤਾਂ ਉੱਪਰ ਚੱਕ ਹੋਣਗੀਆਂ ਨੇ।
ਹਾਂਜੀ, ਹਾਂਜੀ। ਆਹ ਦਬੀ ਜਾਂਦਾ ਹਲੇ ਵੀ, ਕਿੰਨਾ ਸੁਹਾਗਾ ਮਾਰਿਆ ਉਰੇ।
ਉਰੇ। ਲੇਜ਼ਰ ਕਰਾ ਦਾ ਨਹੀਂ ਮਾਰਿਆ?
ਹੈਂ?
ਲੇਜ਼ਰ ਕਰਾ।
ਬਸ ਮੈਟ ਵਿਛ ਜਾਣੇ, ਹੁਣ ਕੋਈ ਗੱਡੀ ਨਹੀਂ ਅੰਦਰ ਆਉਣੀ ਬਸ।
ਹੁਣ ਗੱਡੀ ਨਹੀਂ ਆਉਣੀ ਜੀ।
ਨਾ, ਨਾ, ਗੱਡੀ ਤਾਂ ਨਹੀਂ।
ਹੁਣ ਨਹੀਂ ਗੱਡੀ ਗੁੱਡੀ ਆਉਣੀ ਅੰਦਰ। ਹੁਣ ਤਾਂ ਮੈਟ ਵਿਛ ਜਾਣੇ।
ਲੈ ਵੀ ਦੇਖੋ ਕਿੰਨਾ ਸੋਹਣਾ ਲੱਗਦਾ।
ਆਹ ਰੱਸੀਆਂ ਬੰਨ੍ਹ ਹੋਣੀਆਂ ਨਾ, ਫਿਰ ਇਹਨੇ ਕੱਸ ਹੋਣਾ।
ਆਹ ਵੀ ਦੇਖਿਆ ਮਾਰ।
ਸਾਰੀਆਂ ਰੱਸੀਆਂ ਕੱਸ ਹੋਣੀਆਂ ਇਹ।
ਸਿਰ ਪਰ ਲੱਗਦੀਆਂ ਇਹਨੂੰ।
ਇਹਨੇ ਜਾਣਾ 2 ਫੁੱਟ।
ਹੋਰ?
2 ਫੁੱਟ ਉੱਪਰ ਚਲੇ ਜਾਣਾ ਇਹਨੇ।
ਹਾਂਜੀ, ਹਾਂਜੀ।
ਹਾਂ ਜੀ। ਆਏ ਆ ਮਾੜਾ ਜਿਹਾ।
ਹਾਂ, ਪਿੱਛੇ ਨੂੰ।
ਭਾਈ ਹੁਣ ਨਾ ਛੇੜ, ਸਾਡਾ ਵਿਆਹ 'ਚ ਹੱਥ ਹੈ।
ਹੁਣ ਨਹੀਂ ਵਿਕਣੀ ਸਬਜ਼ੀ ਇਹਨੇ।
ਹੁਣ ਨਹੀਂ ਅਸੀਂ ਸਬਜ਼ੀ, ਸਾਡੇ ਕਨੀ ਨਾ ਗੇੜਾ ਮਾਰ ਕੇ।
ਐਨ ਬਾਈ ਸਾਰੀ ਚੀਜ਼ ਖੁੱਲਮ ਡੁੱਲਾ ਬਣ ਗਿਆ ਹਨਾ?
ਬਣ ਗਿਆ, ਹਾਂ।
ਹਨਾ? ਲਓ ਭਾਈ। ਓਕੇ ਆ ਜੀ। ਕੋਈ ਕਮੀ ਪੇਸ਼ੀ ਦੱਸ ਦੇ।
ਸਵੇਰ ਨੂੰ ਖਾਓਗੇ ਕੋਈ?
ਹੈਂ?
ਸਵੇਰ ਨੂੰ ਖਾਇਓ ਗੋਲ ਗੱਪੇ, ਰਸਗੁੱਲੇ, ਗੁਲਾਬ ਜਾਮਣਾਂ, ਬਰਫੀਆਂ, ਸ਼ਰਫੀਆਂ।
ਆਹੋ ਠੀਕ ਹੈ, ਤੈਂ ਨਹੀਂ ਖਾਣਾ, ਅਸੀਂ ਖਾਣੇ ਆ। ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਤਾਂ ਘੱਟੇ ਖਾਊਂਗੀ, ਸ਼ੂਗਰ ਹੋ।
ਹਾਂ, ਸਾਨੂੰ ਨਹੀਂ ਨਾ ਹੋਣਾ। ਚਲੋ ਬਾਈ, ਬਾਕੀ ਦਿਖਾਉਂਦਾ ਕੋਲ ਜਾ ਕੇ ਮਾੜਾ ਜਿਹਾ। ਚੱਲਦਾ ਕੰਮ, ਹਾਸੀ ਮਜ਼ਾਕ ਦੇ ਨਾਲ ਜ਼ਿੰਦਗੀ ਲੰਘ ਰਹੀ ਹੈ, ਇੱਕਣਾ ਹੀ ਖੁਸ਼ ਰਹਿਣਾ ਚਾਹੀਦਾ। ਲਓ ਬਾਈ, ਆਹ ਹੈ ਹੁਣ ਹਾਲੇ ਮੈਟ ਵਿਛਣੇ ਆ, ਪਾਣੀ ਜਿਹਾ ਛਿੜਕ ਹੋ ਗਿਆ ਤਾਂ। ਤੇ ਆਹ ਦੇਖੋ ਬਾਈ, ਕੀ ਵਧੀਆ ਚੀਜ਼ ਇਹ ਆ ਭਾਈ। ਪੈਲਸ ਬਣਨ ਲੱਗਿਆ, ਸਮਝ ਲਓ ਪੈਲਸ ਵਾਲੀ ਜਗ੍ਹਾ ਹੋ ਗਈ। ਇੰਨੀ ਤਾਂ ਜਗ੍ਹਾ ਬਹੁਤ ਖੁੱਲ੍ਹਮ ਡੁੱਲੀ ਹੈ ਜੀ। ਹਾਲੇ ਸਮਾਨ ਆ ਰਿਹਾ ਏ ਵੀ ਮੰਨ ਕੇ ਚੱਲੋ ਤੁਸੀਂ ਵੀ ਦੋ ਗੇੜੇ ਲਾ ਗਏ ਉਹ, ਨਾਲ ਦੀ ਨਾਲ ਆ ਬੰਨ੍ਹ ਗਏ ਉਹ ਪੜਦੇ, ਫਿਰ ਫਟਾ ਦੀ ਫਟ ਤਾਰ ਦਾਂਗੇ। ਬਾਕੀ ਜਗ੍ਹਾ ਵਾਧੂ ਖੁੱਲ੍ਹੀ। ਚਲੋ, ਚੱਲੀ ਜਾਂਦਾ ਕੰਮ। ਬਾਕੀ ਦੇਖ ਲਓ, ਕੱਲ੍ਹ ਪਾਣੀ ਛਿੜਕ ਹੋਇਆ, ਪਾਣੀ ਛਿੜਕਣ ਦੇ ਨਾਲ ਇੰਨਾ ਫਰਕ ਪੈ ਗਿਆ ਬਾਈ। ਆ ਦੇਖੋ ਇੱਧਰ ਗਿੱਲਾ ਲਓ, ਲੋਟ ਦਰ ਲੋਟ ਕੰਮ। ਵਿਲੇਜ ਲਾਈਫ ਤੇ ਪੰਜਾਬ ਦਾ ਵਿਆਹ ਚੱਲੀ ਜਾ ਰਿਹਾ। ਘਰ ਤੇ ਥੋੜ੍ਹਾ ਜਿਹਾ ਦੂਰ ਆ ਬਾਈ, ਉਰੇ ਤੇ ਘਰ ਦਿਖਦਾ ਇੱਥੇ ਤੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਇਹ ਆਹ ਵਿੱਚ ਨੂੰ ਘਰ ਆਪਣਾ ਹੀ ਦਿਖਦਾ, ਆਹ ਜਿਹੜਾ ਦਰਵਾਜ਼ੇ ਦੇ ਉੱਪਰ ਨੂੰ ਦਿਖਦਾ, ਰਾਜੂ ਬਾਈ ਦਾ ਘਰ ਹੈ।
ਠੀਕ ਨੀ? ਬਾਕੀ ਆ ਮਕਾਨ ਦੇ ਉਰਲੇ ਪੈ ਜਾਂਦੇ, ਬਾਕੀ ਸਾਰੇ ਘਰ। ਇੱਥੇ ਤੇ ਨੇਤਰ ਬਾਈ ਇਹਨਾਂ ਦਾ ਘਰ ਜਾਣੀ ਸਾਹਮਣੇ ਦਿਖਦਾ। ਚਲੋ ਚੱਲ ਰਿਹਾ ਕੰਮ ਜੀ।
ਤੇ ਲਓ ਜੀ, ਨਹਾ ਧੋ ਕੇ ਹੋ ਗਏ ਰੈਡੀ ਦੁਬਾਰ ਤੋਂ। ਪਤਾ ਨਹੀਂ ਜ਼ੁਕਾਮ ਨੇ ਸਰੀਰ ਡਾਊਨ ਜਿਹਾ ਕਰਿਆ ਵਾ, ਪਤਾ ਨਹੀਂ ਠੰਡ ਲੱਗੀ ਜਾਂਦੀ ਹੈ। ਤੇ ਦੁਬਾਰ ਤੇ ਫਿਰ ਨਹਾ ਕੇ ਥੋੜ੍ਹਾ ਆਰਾਮ ਕਰਕੇ ਤੇ ਫੇਰ ਤੋਂ ਤਿਆਰ ਹੋਇਆ ਮੈਂ। ਤੇ ਤੁਹਾਨੂੰ ਹੁਣ ਘਰ ਦੀ ਡੈਕੋਰੇਸ਼ਨ ਦਿਖਾਉਂਦਾ ਬਈ ਸਾਹਮਣੇ ਘਰ ਦੀ, ਆਪਣੇ ਕੋਠੇ ਪਰ ਤੇ। ਲਓ ਜੀ, ਉਹ ਸਾਹਮਣੇ ਘਰ। ਮੈਂ ਵੀ ਫੁੱਲ ਬੂਟੀਆਂ ਲਾਤੀਆਂ, ਹੁਣ ਐਨ ਸਜਾਤਾ ਘਰ ਨੂੰ। ਤੇ ਜਾਂ ਰਾਤ ਨੂੰ ਲਾਈਟਾਂ ਬਲਣੀਆਂ ਫੇਰ ਦੇਖੋ ਕਿੰਨਾ ਸੋਹਣਾ ਲੱਗਣਾ। ਤੇ ਥੱਲੇ ਟੈਂਟ ਵੀ ਲੱਗ ਗਿਆ। ਆਹ ਦੇਖੋ, ਥੱਲੇ ਜਾ ਕੇ ਦਿਖਾਉਂਦਾ ਹੁਣ ਤੁਹਾਨੂੰ ਮੈਂ। ਤੇ ਹੁਣ ਉੱਧਰ ਸਾਰੇ ਲਵਾਉਣ ਲੱਗੇ ਮਹਿੰਦੀਆਂ, ਮਹਿੰਦੀ ਵਾਲਾ ਬਾਈ ਆਇਆ ਵਾ। ਤੇ ਮਹਿੰਦੀ ਲਵਾਉਣ ਲੱਗੇ ਮੰਮੀ ਹੋਰੀਂ ਸਾਰੇ। ਤੇ ਆਪਾਂ ਵੀ ਚੱਲਦੇ ਹੁਣ, ਦੇਖੀਏ ਕੰਮ ਕਾਰ ਉੱਧਰ ਜਾ ਕੇ। ਲਓ ਬਈ, ਮਹਿੰਦੀ ਲਵਾ ਕੇ ਰੋਟੀ ਦੀ ਰਾਖੀ ਬਿਠਾਤੀ।
ਮੈਂ ਅਸੀਂ ਨਾ ਆਪਦਾ ਰਾਖੀ ਰੱਖਦੇ ਹਾਂ, ਬਿੱਲੀ ਬੁੱਲੀ ਨਾ ਆ ਜਾਵੇ।
ਇਹ ਲਿਆ ਬਈ। ਹਲੇ ਮੈਂ ਨਹੀਂ ਲਾਉਣ ਪਿੱਛੇ ਚਾਹ ਪੱਤੀ ਦਾ, ਚਾਹ ਪੱਤੀ ਦਾ ਡੱਬਾ, ਖੰਡ ਦਾ ਡੱਬਾ ਲੈਣਾ।
ਹਾਂ, ਚਾਹ ਬਣਾਉਣ ਲੱਗੇ।
ਖੰਡ ਵਾਲਾ ਡੱਬਾ ਨਹੀਂ ਉਰੇ ਹੈਗਾ ਦੀਦੀ।
ਉਹ ਭਈਆ ਨੂੰ ਦੇਣ ਲੱਗੀ ਥੋੜੀ ਜਿਹੀ ਮੈਂ ਚਾਹ।
ਔਰ ਇਹ ਖੰਡ ਵਾਲਾ ਡੱਬਾ
ਮੈਂ ਹਲੇ ਮਹਿੰਦੀ ਲਾਉਣ ਧੱਕਾ ਵੱਜ ਗਈ। ਮੈਂ ਆਟਾ ਗੁੰਨਣਾ ਮਾੜਾ ਜਿਹਾ ਹਲੇ।
ਜ਼ਰੂਰੀ ਆ।
ਦਿਖਾਇਓ ਮਹਿੰਦੀ।
ਲੈ।
ਲੈ ਬਈ,
ਬਈ ਅਸੀਂ ਜਾਣ ਕੇ ਸਿੰਪਲ ਲਵਾਈ ਆ, ਛੋਟੀ ਜਿਹੀ ਕੁੜੀ ਆ।
ਆ ਚਾਚੀ ਦੀ ਵੀ ਦੇਖ।
ਚਾਚੀ ਨੇ ਵੀ ਲਵਾ ਲਈ। ਸ਼ੁਭ ਨੇ ਲਵਾਈ।
ਸ਼ੁਭ ਨਹੀਂ ਲਵਾਉਂਦੀ ਆ ਚੀਜ਼ਾਂ, ਤੇਰੀ ਭੈਣ ਤਾਂ ਨਾ ਕਹਿੰਦੀ ਮੈਂ ਮੁੰਡਾ ਹੋਰ ਪੁੱਛ ਲੈ, ਕਹਿੰਦੇ ਫਰਾਕ ਪਾਉਣੀ ਸੱਚੀ
ਲੈ, ਫਰਾਕ ਪਾਉਣੀ, ਟੈਟੂ ਬਣਾ ਦਈਏ ਫਿਰ।
ਤਾਂ ਕੀ ਪਾਉਂਗੀ ਫਿਰ?
ਟੈਟੂ, ਟੈਟੂ,
ਇਹ ਤੂੰ ਵਿਆਹ ਨੂੰ ਕੀ ਪਾਉਣਾ, ਫਰਾਕ ਪਾਉਣੀ?
Coat pant.
Coat pant ਨੂੰ ਤਾਂ ਮੁੰਡਾ ਕੁੜੀਆਂ ਫਰਾਕ ਪਾਈ।
ਉਹ ਪਿੱਛਾ ਨੂੰ ਹੋ ਜਾ ਬੁੱਗੇ, ਰੱਖ ਛੱਡ ਦੇ
ਹੂੰ।
ਇਹ ਪਾਣੀ ਮੰਗਦੀਆਂ ਜੇਬੀਆਂ।
ਲੋ ਜੀ, ਇੱਧਰ ਸਾਰਾ ਟੈਂਟ ਲਾਤਾ। ਇੱਧਰ ਇਹ ਵੀ ਮੂਹਰੇ ਦਾ ਡੈਕੋਰੇਸ਼ਨ ਦਿਖਾਵਾਂ ਤੁਹਾਨੂੰ। ਹਾਂਜੀ,
ਸਤਿ ਸ਼੍ਰੀ ਅਕਾਲ ਬਾਈ, ਡੈਕੋਰੇਸ਼ਨ ਦੇ ਰਿਹਾ ਮੇਰਾ ਖੜਾ
ਹਾਂ, ਸੋਹਣੀ ਲੱਗਦੀ।
ਹਾਂ
ਲੱਗੇ ਹੋਏ ਹਲੇ ਵੀ ਹੈ।
ਦੇਖ ਤਾਂ ਟੌਰ ਬਣਾਤੀ,
ਪਛਾਣੇ ਨਹੀਂ ਹੋ ਰਿਹਾ ਘਰ ਤਾਂ।
ਛਤਰੀਆਂ ਛਤਰੀਆਂ ਦੇਖ ਤਾਂ।
ਉੱਧਰ ਲੱਗ ਗਿਆ ਟੈਂਟ ਹੀ।
ਹਾਂ ਉੱਧਰ ਲੱਗ ਗਿਆ, ਉੱਧਰ ਵੀ ਦਿਖਾ ਕੇ ਲਿਆਉਂਦਾ ਤੈਨੂੰ।
ਮੈਂ ਨਾ ਬੱਦਲਵਾਈ ਵੀ ਆਉਣ ਲੱਗੀ ਥੋੜੀ ਥੋੜੀ।
ਬੱਦਲ ਬਾਈ ਵੀ ਹੋ ਗਈ, ਗੱਲ ਪੱਕੀ ਹੈ, ਝੂਠ ਕੋਈ ਨਹੀਂ ਇਹਦੇ ਚ।
ਹਾਂ, ਰੱਬਾ ਬਸ ਕੱਲ ਦਾ ਦਿਨ ਕਢਾ ਦੇ, ਭਵਿੱਖਬਾਣੀ ਬਦਲ ਦੇ ਸਾਰਿਆਂ ਦੀ। ਪਰਸੋਂ ਨੂੰ ਬੇਸ਼ੱਕ ਪੈ ਜਾਵੇ।
ਡੈਕੋਰੇਸ਼ਨ ਜੱਚਦੀ ਉਹ ਬਹੁਤ ਆ ਯਾਰ।
ਹੈਂ, ਫੁੱਲਾਂ ਨਾਲ ਗੱਲ ਬਣ। ਰਾਤ ਨੂੰ ਦੇਖਿਓ ਜਦ ਲਾਈਟਾਂ ਲੋਟਾਂ ਬਲਣੀਆਂ। ਇੱਧਰ ਆੜੀ ਕਹਿੰਦਾ ਮੇਰੀ ਛੁੱਟੀਆਂ ਹੋ ਗਈਆਂ।
ਮੈਂ ਇਹਦੇ ਛੁੱਟੀਆਂ ਵਧੀਆ ਯਾਰ, ਛਤਰੀਆਂ ਛੁਤਰੀਆਂ ਲਾ ਕੇ ਗੱਲ ਬਣਾਤੀ ਐਨ, ਹਨਾ।
ਹਾਂਜੀ, ਪੂਰੀ।
ਮਿਹਨਤ ਕਰੀ ਵੀ ਦੇਖਦੀ ਬੰਦੇ ਦੀ।
ਹੂੰ।
ਤੇ ਲਓ ਜੀ, ਉੱਧਰ ਦੂਈ ਜਗ੍ਹਾ ਫੇਰ ਤੋਂ ਪਹੁੰਚ ਗਏ।
ਇੱਧਰ ਵੀ ਗੱਲ ਬਣਾਤੀ, ਪਰ ਹਲੇ ਦੱਖਣ ਚੱਲਣ ਨਹੀਂ ਲੱਗਿਆ ਹੈਗਾ।
ਹੈਂ? ਹਾਂਜੀ।
ਉਹ ਦੇਖ ਪਤੰਗੇ ਦੱਸਦੇ ਆ।
ਹੂੰ।
ਜਦ ਪਤੰਗ ਇੱਧਰ ਨੂੰ ਹੋ ਗਿਆ ਏ,
ਹਾਂਜੀ। ਫੇਰ ਕੰਮ।
ਫਿਰ ਦੱਖਣ ਚੱਲ ਪਿਆ।
ਹੂੰ।
ਇਹ ਲੈ, ਹਾਲੇ ਤਾਂ ਪਹਾੜ ਦੀ ਹਵਾ ਚੱਲਦੀ ਹੈ।
ਕਈ ਵਾਰ ਐਂ ਹੁੰਦਾ, ਜਿੰਨਾ ਰੌਲਾ ਪੈਂਦਾ ਉਨਾ ਮੀਂਹ ਪੈਂਦਾ ਵੀ ਨਹੀਂ ਹੁੰਦਾ।
ਹਾਂ।
ਐਂ ਵੀ ਹੋ ਜਾਂਦਾ ਹੁੰਦਾ।
ਅੱਛਾ।
ਹਾਂ, ਇਹ ਖਾਸੇ ਨੈਟ ਨੁੱਟ ਦਿਖਾ ਰਹੇ ਹੈ।
ਹਾਂ, ਇਹ ਬਾਈ ਉਹ ਲੱਗਣੀ ਜਿਹੜੀ।
ਇਹ ਗੱਬੇ ਲੱਗਣਾ, ਚੁੰਨੀਆਂ ਚਾਨੀਆਂ ਬੰਨ ਹੋਣਗੀਆਂ।
ਹਾਂ, ਕੰਮ ਖਾਸਾ ਹੁੰਦਾ ਹੈ।
ਹਲਦੀ ਹੁਲਦੀ ਵਾਲੇ ਵੀ ਆਉਂਗੇ ਫਿਰ ਤਾਂ ਨਾ, ਹਲਦੀ ਵਾਲੇ ਬੈਨਰ ਦੇ ਵੀ ਆਉਂਗੇ।
ਹੈ,
ਉਹ ਤਾਂ ਬਾਈ ਘਰ ਲੱਗ ਗਿਆ ਹਲਦੀ ਵਾਲਾ।
ਉਹ ਘਰ ਲੱਗ ਗਏ।
ਲੱਗ ਗਿਆ। ਹਾਂ,
ਹਾਂ ਹਾਂ, ਤਾਂ ਗੱਬੇ ਤੇ ਐ ਚੁੰਨੀਆਂ ਲੌਂਕਾ ਦੇਣੀਆਂ ਇਹਨਾਂ ਨੇ।
ਇਹਨਾਂ ਵੀ ਸੁਪਰ ਫਾਸਟ। ਕੰਟਰਾਸਟ ਤਾਂ ਉਹਨੂੰ ਕਹਿੰਦੇ ਆ ਡੀਜੇ ਵਾਲੇ ਨੂੰ ਹਨਾ।
ਹੂੰ।
ਬਸ ਰੁਕਦਾ ਇੱਥੇ। ਬਸ ਭਾਈ ਬਸ, ਪਰ ਦੇਖਦਾ ਸ਼ੀਸ਼ੇ ਚ ਨੂੰ।
ਰੋਕ ਲੈ ਬਸ। ਹਾਂ, ਅੰਦਰ ਹੀ ਜਾਊਂ।
ਅੰਦਰ ਅੰਦਰ ਸਿੱਧੀ ਲਾ ਦੇ।
ਹੂੰ। ਚੱਲ ਬਈ, ਚੱਲ ਬਈ। ਵੀ ਇਹ ਵੀ ਘਟ ਗਿਆ ਸਮਾਨ, ਇਹ ਵੀ ਦੁਬਾਰਾ ਲਿਆਏ।
ਇਹ ਸੋਹਣੀ ਬਹੁਤ ਆ ਯਾਰ,
ਇਹ ਆ ਭਾਈ
ਹੂੰ।
ਬਹੁਤ ਸੋਹਣੀ। ਦੋਏ ਦੋਏ ਕਾ ਘੈਂਟ ਆ ਯਾਰ।
ਡੈਕੋਰੇਸ਼ਨ ਅਸਲੀ। ਹੈਂ,
ਰੰਗ ਆ ਵੀ ਘੈਂਟ, ਪੂਰਾ ਵਧੀਆ, ਆ ਵੀ ਪੂਰਾ ਵਧੀਆ,
ਗੁਲਾਬੀ। ਹਾਂ।
ਦੋਨੇ ਰੰਗ ਵਧੀਆ ਦੇ।
ਪੂਰਾ ਕੌਂਸਲ ਬਣਾਇਆ ਹੋਇਆ ਤਾਂ ਘੈਂਟ ਕੰਮ।
ਫੜਾਈ ਬਾਈ
ਐਨੀ ਚੀਜ਼ ਸੋਹਣਾ ਸੋਹਣਾ ਲਾ ਦਿੰਦੀ, ਦੇਖ ਲੈ।
ਆ ਦੇ।
ਹੂੰ। ਤਿਆਰ ਕਰਕੇ ਲੈ ਕੇ ਆਏ ਅੱਜ।
हाँ जी, ये बॉर्डर और ले ले, एक लाल लगा देना, एक पिंक लगा देना।
ਹਾਂ ਹਾਂ, ਲੱਗਦਾ ਓਰੀਜਨਲ।
ਹੂੰ ਹੂੰ।
ਦੋ ਚਾਰ ਲਾਈ ਉਹ ਤੇਰੇ ਐ।
ਹਾਂ, ਲਾ ਦੇ ਬਾਈ, ਲਾ ਦੇ, ਲਾ ਦੇ, ਲਾ ਦੇ। ਮੈਂ ਜ਼ਰੂਰ, ਮੈਂ ਕਹਿੰਦਾ ਇਹੀ ਕੰਮ ਕਰ ਲੈਣਾ ਹੈਂ। ਨਾ ਠੀਕ ਹੈ ਯਾਰ, ਟੌਰ ਬਣਨੀ ਚਾਹੀਦੀ ਹੈ, ਮਿਹਨਤ ਹੈ ਵੀ ਬਾਈ
ਹੂੰ।
ਛੋਟੀ ਛੋਟੀ ਚੀਜ਼ਾਂ ਜ਼ਿਆਦਾਤਰ ਉਹ ਬਣਾਉਂਦੀਆਂ ਚੀਜ਼ ਤਾਂ।
ਯਾਰ।
ਨਹੀਂ, ਲੈ ਜੂ ਇਹਨੇ ਸਾਰੀਆਂ।
ਹੈਂ, ਹਾਂ, ਇਹ ਹੁਣ ਉਧਰ ਲੱਗਣੀ ਹੈ ਟੋਟਲੀ।
ਹੂੰ।
ਆਹ ਦੇਖ ਇੱਧਰ ਇੱਕ ਨਾ, ਇਹ ਕਿੱਥੇ ਲੈ ਕੇ ਚੱਲਿਆ ਇਹ? ਉਧਰ ਘਰ।
हाँ जी,
ਅੱਛਾ, ਘਰ ਚੱਲਿਆ ਹਲੇ।
ਘਰਾਂ ਲੱਗਣੀਆਂ ਹਲੇ ਹੋਰ।
ਲੈ ਫੜ ਭਾਈ ਮਿੱਤਰਾ।
ਵਿਆਹ ਵਾਲੇ ਮੁੰਡੇ ਨੇ ਕਿਹਾ ਸਪੈਸ਼ਲ ਹਨਾ, ਲਾਉਣੀਆਂ ਹਲੇ ਹੋਰ।
ਹਾਂ, ਆਹ ਲੱਗਣਾ ਆਪਾਂ ਆ ਦੇ
वो तो ले लिया।
ਹਾਂ, ਆ ਇਹ ਵੀ ਗੱਲ ਬਣਾਉਂਦੇ ਅਸਲੀ
ਜਿਹੜੇ ਇੱਕ ਵੀ ਪਰਨੇ ਨਾਲ। ਯਾਰ ਵਧੀਆ ਆ ਦੇ।
ये तो गुलाबी वास्ते हुआ है, ये गोल रिंग बनेगी ना यहाँ पर ना, इसके वास्ते बाकी
ਹੈ। ਹਾਂ ਹਾਂ।
ਆ ਲੈ
बस सामान है।
ਅੱਛਾ। ਹੂੰ
ਮਾੜੀ ਚੀਜ਼ ਹੈ। ਗੱਗੇ, ਜੇ ਕਿਤੇ ਲੱਗਿਆ ਹੋਇਆ ਕਿਤੇ ਦੂਰ ਤੇ ਅਗਲਾ ਕਹਿਣਾ ਓਰੀਜਨਲ ਹੈ।
ਹੂੰ। ਚਲੋ ਬਾਈ।
ਠੀਕ ਆ, ਵਧੀਆ। ਹੁਣ ਇਹਨਾਂ ਨੇ ਲੱਗੇ ਰਹਿਣਾ ਕੰਮ।
ਹੂੰ, ਨਵੇੜ ਦੇਣਾ ਇਹਨਾਂ ਨੇ ਅੱਜ ਆਪਣਾ।
ਇਹਨਾਂ ਨੇ ਹੁਣ ਰਾਤ ਨੂੰ ਹਟਣਾ ਨਹੀਂ।
ਚੁੰਨੀ ਚੁੰਨੀ
ਕੱਲ ਨੂੰ ਕੰਟਰਾਸਟ ਵਾਲੇ ਨੇ ਲੱਗਣਾ, ਡੀਜੇ ਵਾਲੇ ਨੇ
ਉਹ ਵੀ ਅੱਧੀ ਦਿਹਾੜੀ ਲੱਗਣੀ ਉਹਨਾਂ ਨੂੰ।
ਪੂਰੀ ਅੱਧੀ ਤੇ ਵੀ ਉੱਥੇ।
ਉਹ ਵੱਡੀ ਜਿਹੀ ਕਿੱਧਰ, ਕਿਹੜੀ ਸਾਈਡ? ਉਹ ਖੁੰਝੇ 'ਚ।
ਇੱਧਰ ਆਪਣਾ ਖਾਣ ਪੀਣ, ਉੱਥੇ ਮੇਜ਼ ਲੱਗੂਗੇ।
ਹੂੰ। ਜੋ ਜੋ ਸਮਾਨ ਲੱਗੀ ਜਾਂਦਾ, ਜਗ੍ਹਾ ਛੋਟੀ ਲੱਗੀ ਜਾਂਦੀ ਹੈ।
ਸਹੀ ਗੱਲ ਹੈ,
ਹੈਨਾ।
ਸਹੀ ਗੱਲ।
ਹੂੰ। ਚਲੋ ਬਈ ਦਿਖਾਉਂਦੇ।
ਬਾਕੀ ਆ ਵੀ ਚੀਜ਼ ਬਹੁਤ ਵਧੀਆ ਬਣੀ ਵੀ ਆ ਦੇਖ ਲਾ।
ਹਾਂ।
ਆਹ ਵਾਲੀ ਉਹ ਦੇਖ ਉੱਧਰ ਤੱਕ ਕਿੰਨੀ ਵਧੀਆ ਲੱਗਦੀ ਹੈ।
ਹਾਂਜੀ
ਉੱਪਰ ਕਿੰਨੀ ਵਧੀਆ ਲੱਗਦੀ ਹੈ, ਉਹ ਤੱਕ ਆਹ ਲਟਕਦੇ ਜਿਹੜੇ ਚਮਕੀਲੇ ਜੇ।
ਹਾਂਜੀ ਹਾਂਜੀ। ਚਲੋ ਬਈ ਦਿਖਾਉਂਦੇ ਲੱਗਦਾ ਸਮਾਨ ਹੁਣ ਬਾਕੀ।
ਚੱਲੀ ਜਾ ਰਿਹਾ ਬਾਈ ਵਿਆਹ ਤਾਂ ਪੂਰੇ ਜ਼ੋਰਾਂ ਤੇ।
ਤੇ ਲੋ ਵੀ ਗਬਲੇ ਪਿੱਲਰ ਵੀ ਖੜੇ ਕਰਨ ਲੱਗ ਗਏ।
ਬਾਈਆਂ ਨੂੰ ਚਾਹ ਵੀ ਪਿਲਾਤੀ ਸਾਰਿਆਂ ਨੂੰ। ਚੱਲੀਏ ਹੁਣ ਘਰ ਨੂੰ। ਲਾਈਟ ਸ਼ਾਇਦ ਭੱਜੀ ਵੀ ਆ, ਉਹ ਸਾਹਮਣੇ ਲਾਈਟ ਵੀ ਲਾਤੀ। ਲੋ ਬਈ, ਲਾਈਟਾਂ ਵੀ ਬਲ ਪਈਆਂ ਓਏ। ਤੇ ਲੋ ਬਈ, ਆਪਾਂ ਵੀ ਲੜੀਆਂ ਬਾਲ ਦਈਏ, ਨਾਲੇ ਤੁਹਾਨੂੰ ਦਿਖਾਉਂਦੇ ਲੜੀਆਂ ਬਾਲ ਕੇ। ਉਹ ਬਈ ਬਈ ਨਿਆਣੇ ਵੀ ਆ ਗਏ ਖੇਲਣ ਨੂੰ। ਲੋ ਬਈ, ਹੁਣ ਦੇਖੋ ਇੱਧਰ ਆਪਣੇ ਘਰ ਵੀ ਲੱਗ ਗਈਆਂ ਤੇ ਫਰੰਟ ਵਾਲੀ ਸਾਈਡ ਵੀ ਲਾਤੀਆਂ। ਉਹ ਦੇਖੋ,
ਗੁਰਮੁਖ ਨਾਮ ਸਮਾਏ।
ਤੇ ਉਹ ਉੱਧਰ ਨੇਚਰ ਨੇ ਵੀ ਲਾਤੀਆਂ ਤੇ ਇੱਧਰ ਹਸ਼ਬੂ ਵੀਰੇ ਉਹਨਾਂ ਨੇ ਵੀ। ਉੱਧਰ ਮਿੱਤਰ ਤਾਂ ਇਹਨਾਂ ਨੇ ਬਾਲੀਆਂ ਨਹੀਂ ਹਲੇ। ਤੇ ਫਰੰਟ ਵਾਲੇ ਪਾਸੇ ਦਿਖਾਵਾਂ, ਉਹ ਦਿਖਦੇ ਨੇ ਥੱਲੇ ਕੰਮ। ਇਹ ਚੱਲਦੇ ਥੱਲੇ ਆ ਕੇ ਦਿਖਾਉਂਦਾ ਤੁਹਾਨੂੰ। ਲੋ ਬਈ, ਫਰੰਟ ਪਾ ਵੀ ਲਾਤੀਆਂ। ਤੇ ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। Okay, bye bye.